ਖਿਆਲ ਕਿਵੇਂ ਆਇਆ ਕਿ ਮੈਂ ਕੰਨ ਦੇ ਨਾਲ Weight ਚੁੱਕਾਂ? ਇੰਜਰੀਜ਼ ਵੀ ਆਉਂਦੀਆਂ ਨੇ ਜਦੋਂ Weight lifting ਤੁਸੀਂ ਇਹ ਜਿਹੜਾ ਵਜ਼ਨ ਚੱਕਦੇ ਹੋ ਕੰਨ ਦੇ ਨਾਲ।
ਹਾਂਜੀ, ਮੈਂ ਕਿਲ੍ਹਾ ਰਾਏਪੁਰ 2022 ਜਾਂ 23 'ਚ ਚੱਕਿਆ ਸੀਗਾ। ਉਦੋਂ ਨੈਸ਼ਨਲ ਟੀਵੀ ਵੀ ਆਇਆ, ਇੰਟਰਨੈਸ਼ਨਲ ਟੀਵੀ ਵੀ ਆਏ ਹੋਏ ਸੀਗੇ। ਉਦੋਂ ਉਹਨਾਂ ਨੇ ਦੇਖਿਆ ਸੀਗਾ ਵੀ ਭਾਜੀ ਤੁਹਾਡੇ ਕੰਨ 'ਚ ਖੂਨ ਆ ਰਿਹਾ ਵਾ ਤੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੁਛ? ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ। ਜਦੋਂ ਮੈਂ ਹੱਥ ਲਾਇਆ ਵੀ ਹਾਂ ਵੀ ਵਾਕਈ ਖੂਨ ਆਇਆ ਵਾ, ਮਤਲਬ ਨਿਕਲ ਜਾਂਦਾ ਖੂਨ, ਪਰ ਮੈਨੂੰ ਆਦਤ ਜਿਹੀ ਪੈ ਗਈ। ਮਿੰਨੀ ਓਲੰਪਿਕ ਕਿਲ੍ਹਾ ਰਾਏਪੁਰ ਖੇਡਾਂ ਨੇ ਪੂਰੇ World ਦੇ ਵਿੱਚ ਮਸ਼ਹੂਰ, ਕਿਲ੍ਹਾ ਰਾਏਪੁਰ ਹੁੰਦੀਆਂ ਨੇ। ਅਤੇ ਉੱਥੇ ਮੈਂ ਗਿਆ ਸੀਗਾ, ਉੱਥੇ ਕਿਸੇ ਦੇ ਮੈਂ Weight ਕੱਸਦਾ ਪਿਆ ਸੀਗਾ, ਕਲੰਪ ਇੱਕ ਕੰਨ ਦੇ ਵਿੱਚ ਕੱਸਦਾ ਪਿਆ ਸੀ ਅਤੇ ਦੂਜੇ ਕੰਨ 'ਚ ਮੇਰਾ ਦੋਸਤ ਜਿਹੜਾ ਰਾਜਪਾਲ ਉਹ ਕੱਸਦਾ ਪਿਆ ਸੀ। ਕੱਸਦੇ ਕੱਸਦੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਇਹ ਦੋ ਕੰਨਾਂ ਨਾਲ 50-60 ਕਿੱਲੋ ਚੱਕੀ ਜਾਂਦਾ, ਵੀ ਮੈਂ ਤਾਂ ਇੱਕ ਕੰਨ ਨਾਲ ਚੱਕ ਦੂੰਗਾ। ਅਤੇ ਮੇਰੇ ਦਿਮਾਗ ਦੇ ਵਿੱਚ ਇਹ ਜਿਹੜੀ ਗੱਲ ਆ ਫਸ ਗਈ, ਮੈਂ ਕਿਹਾ ਵੀ ਹੁਣ ਮੈਂ ਚੱਕਣਾ ਹੀ ਚੱਕਣਾ ਵਾ।
ਸ਼ੁਰੂਆਤ ਕਿਵੇਂ ਹੋਈ? ਪਹਿਲਾਂ ਤੁਸੀਂ ਬਚਪਨ ਦੇ ਵਿੱਚ ਕੀ ਕਰਦੇ ਸੀ, ਕੀ ਸ਼ੌਂਕ ਸੀ ਤੁਹਾਨੂੰ, ਤੇ ਉਸ ਤੋਂ ਬਾਅਦ ਇੱਧਰ ਕਿਵੇਂ ਤੁਸੀਂ ਪਹੁੰਚੇ?
15 ਸਾਲ ਦੀ ਉਮਰ ਦੇ ਵਿੱਚ ਜਵਾਕ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਕੀ ਕਰਨਾ ਅਤੇ ਕੀ ਨਹੀਂ ਕਰਨਾ। ਅਤੇ ਜਦੋਂ ਡੈਡੀ ਦੀ ਡੈਥ ਹੋ ਗਈ, ਉਦੋਂ ਮੇਰੀ ਮੰਮਾ ਮੈਨੂੰ ਦੱਸਣ ਲੱਗ ਗਏ ਸੀਗੇ ਵੀ ਤੇਰੇ ਡੈਡੀ ਰੇਡਰ ਸੀਗੇ ਕਬੱਡੀ ਦੇ, ਵੀ ਰੇਡਾਂ ਰੂਡਾਂ ਪਾਉਂਦੇ ਸੀਗੇ। ਮੈਂ ਕਿਹਾ ਅੱਛਾ, ਮੈਂ ਕਿਹਾ ਮਾਤਾ ਕੋਈ ਗੱਲ ਨਹੀਂ, ਮੈਂ ਵੀ ਨਾਮ ਚਮਕਾਊਂਗਾ ਆਪਣੇ ਡੈਡੀ ਦਾ ਕਿਸੇ ਟਾਈਮ। 580 Weight ਚੱਕਿਆ ਸੀਗਾ ਜੀ ਅਤੇ 14 ਸੈਕਿੰਡ ਮੈਂ ਹੋਲਡ ਹੋਇਆ ਸੀਗਾ ਮੇਰਾ।
ਬਾਡੀ ਬਿਲਡਿੰਗ ਤੇ Weight lifting ਤਾਂ ਕਰਦੇ ਤੁਸੀਂ ਬਹੁਤ ਲੋਕ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਕਿ ਆਪਣੇ ਕੰਨ ਦੇ ਨਾਲ ਓਨਾ ਵਜ਼ਨ ਚੁੱਕਦਾ ਜਿੰਨਾ ਕਦੀ ਤੁਸੀਂ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ। ਤੇ ਉਸ ਸ਼ਖਸ ਨੂੰ Guinness Book of World the record ਵੀ ਜਿਹੜਾ ਮਿਲਿਆ, ਖਿਤਾਬ ਮਿਲ ਚੁੱਕਿਆ। ਤਾਂ ਗੱਲਬਾਤ ਕਰਦੇ ਹਾਂ, ਅਮਰੀਕ ਸਿੰਘ ਮਿੱਕਾ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਕੰਨ ਦੇ ਨਾਲ Weight ਚੱਕਿਆ। ਬਾਈ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਰਹੇਗਾ ਕਿ ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਮੈਂ ਕੰਨ ਦੇ ਨਾਲ Weight ਚੁੱਕਾਂ?
ਸਭ ਤੋਂ ਪਹਿਲਾਂ ਜੀ ਤੁਹਾਡਾ ਜੀ ਆਇਆਂ ਨੂੰ, ਤੁਸੀਂ ਮੇਰੇ ਘਰੇ ਆਏ ਆ ਮੇਰੀ ਕਵਰੇਜ ਕਰਨ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਇਹ ਜਿਹੜਾ ਸਫ਼ਰ ਆ 2018 ਤੋਂ ਸ਼ੁਰੂ ਹੋਇਆ ਸੀਗਾ ਜੀ। ਮਿੰਨੀ ਓਲੰਪਿਕ ਕਿਲ੍ਹਾ ਰਾਏਪੁਰ ਖੇਡਾਂ ਨੇ ਪੂਰੇ World ਦੇ ਵਿੱਚ ਮਸ਼ਹੂਰ, ਕਿਲ੍ਹਾ ਰਾਏਪੁਰ ਹੁੰਦੀਆਂ ਨੇ। ਅਤੇ ਉੱਥੇ ਮੈਂ ਗਿਆ ਸੀਗਾ, ਉੱਥੇ ਕਿਸੇ ਦੇ ਮੈਂ Weight ਕੱਸਦਾ ਪਿਆ ਸੀਗਾ, ਕਲੰਪ ਇੱਕ ਕੰਨ ਦੇ ਵਿੱਚ ਕੱਸਦਾ ਪਿਆ ਸੀ ਅਤੇ ਦੂਜੇ ਕੰਨ 'ਚ ਮੇਰਾ ਦੋਸਤ ਜਿਹੜਾ ਰਾਜਪਾਲ ਉਹ ਕੱਸਦਾ ਪਿਆ ਸੀ। ਕੱਸਦੇ ਕੱਸਦੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਇਹ ਦੋ ਕੰਨਾਂ ਨਾਲ 50-60 ਕਿੱਲੋ ਚੱਕੀ ਜਾਂਦਾ, ਵੀ ਮੈਂ ਤਾਂ ਇੱਕ ਕੰਨ ਨਾਲ ਚੱਕ ਦੂੰਗਾ। ਅਤੇ ਮੇਰੇ ਦਿਮਾਗ ਦੇ ਵਿੱਚ ਇਹ ਜਿਹੜੀ ਗੱਲ ਆ ਫਸ ਗਈ, ਮੈਂ ਕਿਹਾ ਵੀ ਹੁਣ ਮੈਂ ਚੱਕਣਾ ਹੀ ਚੱਕਣਾ ਵਾ। ਬਸ ਮੈਂ ਉੱਥੋਂ ਦੀ ਆ ਕੇ ਫਿਰ ਇਹ ਚੱਕਣਾ ਸ਼ੁਰੂ ਕੀਤਾ। ਮੈਂ ਕਦੋਂ ਮੈਂ World ਰਿਕਾਰਡ ਬਣਾ ਤਾ, ਕਦੋਂ ਮੈਂ ਮਤਲਬ ਉਹਦਾ ਰਿਕਾਰਡ ਮੁੰਡੇ ਦਾ ਤੋੜਤਾ, ਮੈਨੂੰ ਖੁਦ ਨੂੰ ਨਹੀਂ ਪਤਾ ਜੀ ਮੈਂ ਕਦੋਂ ਤੋੜਤਾ। ਹਾਂਜੀ।
ਤਾਂ ਉਹ ਸ਼ਖਸ ਜਿਹੜਾ ਜਿਸ ਨੂੰ ਤੁਸੀਂ ਦੇਖਿਆ, ਜਿੱਥੋਂ ਤੁਹਾਨੂੰ ਮੋਟੀਵੇਸ਼ਨ ਮਿਲੀ, ਉਹ ਦੋ ਕੰਨਾਂ ਨਾਲ Weight ਚੱਕਦਾ ਸੀ, ਤਾਂ ਤੁਸੀਂ ਮਨ 'ਚ ਇਹ ਸੋਚਿਆ ਕਿ ਮੈਂ ਇੱਕ ਕੰਨ ਦੇ ਨਾਲ ਹੀ Weight ਚੱਕਣਾ ਹੈ।
ਹਾਂਜੀ, ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਵੀ ਇੱਕ ਕੰਨ ਨਾਲ ਗਿਨੀਜ਼ ਵਰਲਡ ਰਿਕਾਰਡ ਕਿਹਨੇ ਬਣਾਇਆ ਵਾ। ਅਤੇ ਵੈਸੇ ਤਾਂ ਪਹਿਲਾਂ ਮੈਂ ਵੈਸੇ ਹੀ ਚੱਕਣ ਲੱਗ ਗਿਆ ਸੀਗਾ। ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਰਿਕਾਰਡ ਤਾਂ ਦੇਖਾਂ। ਫਿਰ 82,600 ਦਾ ਗਿਨੀਜ਼ ਵਰਲਡ ਰਿਕਾਰਡ ਸੀਗਾ ਜੀ ਲੁਧਿਆਣੇ ਦਾ ਕਿਸੇ ਬੰਦੇ ਦਾ, ਉਹਨੇ ਟਰਕੀ 'ਚ ਬਣਾਇਆ ਸੀ 2013 'ਚ।
ਅਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਇਹ ਰਿਕਾਰਡ ਮੈਂ ਤੋੜੂੰਗਾ। ਫਿਰ ਮੈਂ 2018 ਦੇ ਵਿੱਚ ਮੈਂ ਚੱਕਤਾ ਸੀ 90 ਕਿੱਲੋ, ਲੇਕਿਨ ਅਪਲਾਈ ਕਰਨ ਦਾ ਥੋੜ੍ਹਾ ਜਿਹਾ ਪ੍ਰੋਬਲਮ ਪੈ ਗਈ ਸੀ, ਤਾਂ ਕਰਕੇ ਇੰਨਾ ਲੇਟ ਹੋ ਗਿਆ, ਨਹੀਂ ਤਾਂ ਸ਼ਾਇਦ ਮੈਂ 2018 'ਚ ਹੀ ਬਣਾ ਦਿੰਦਾ ਜੀ ਗਿਨੀਜ਼।
ਸਭ ਤੋਂ ਪਹਿਲਾਂ ਫਿਰ ਹੁਣ ਮੈਂ ਇਹ ਪੁੱਛੂੰਗਾ ਕਿ ਸ਼ੁਰੂਆਤ ਕਿਵੇਂ ਹੋਈ? ਪਹਿਲਾਂ ਤੁਸੀਂ ਬਚਪਨ ਦੇ ਵਿੱਚ ਕੀ ਕਰਦੇ ਸੀ, ਕੀ ਸ਼ੌਂਕ ਸੀ ਤੁਹਾਨੂੰ, ਤੇ ਉਸ ਤੋਂ ਬਾਅਦ ਇੱਧਰ ਕਿਵੇਂ ਤੁਸੀਂ ਪਹੁੰਚੇ?
ਇਹ ਮੈਂ ਜਦੋਂ ਡੈਡੀ ਮੇਰੇ ਬਿਜਲੀ ਬੋਰਡ 'ਚ ਸੀਗੇ ਜੀ, ਅਤੇ ਚਲੋ ਉਹਨਾਂ ਦੀ ਡੈਥ ਹੋ ਗਈ ਅਤੇ ਉਹ ਰੇਡਰ ਸੀਗੇ ਕਬੱਡੀ ਦੇ, ਅਤੇ ਚਲੋ ਉਹਨਾਂ ਦੀ ਜਦੋਂ ਡੈਥ ਹੋਈ ਆ ਅਤੇ ਉਦੋਂ ਮੇਰੀ ਉਮਰ ਮੇਰੇ ਖਿਆਲ 15 ਕੁ ਸਾਲ ਸੀਗੀ ਜੀ ਇੰਨੀ ਕੁ। ਅਤੇ ਉਹ 15 ਸਾਲ ਦੀ ਉਮਰ ਦੇ ਵਿੱਚ ਜਵਾਕ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਕੀ ਕਰਨਾ ਅਤੇ ਕੀ ਨਹੀਂ ਕਰਨਾ। ਅਤੇ ਜਦੋਂ ਡੈਡੀ ਦੀ ਡੈਥ ਹੋ ਗਈ, ਉਦੋਂ ਮੇਰੀ ਮੰਮਾ ਮੈਨੂੰ ਦੱਸਣ ਲੱਗ ਗਏ ਸੀਗੇ ਵੀ ਤੇਰੇ ਡੈਡੀ ਰੇਡਰ ਸੀਗੇ ਕਬੱਡੀ ਦੇ, ਵੀ ਰੇਡਾਂ ਰੂਡਾਂ ਪਾਉਂਦੇ ਸੀਗੇ। ਮੈਂ ਕਿਹਾ ਅੱਛਾ, ਮੈਂ ਕਿਹਾ ਮਾਤਾ ਕੋਈ ਗੱਲ ਨਹੀਂ, ਮੈਂ ਵੀ ਨਾਮ ਚਮਕਾਊਂਗਾ ਆਪਣੇ ਡੈਡੀ ਦਾ ਕਿਸੇ ਟਾਈਮ, ਤੂੰ ਯਾਦ ਰੱਖੀ। ਮੇਰੀ ਮਾਤਾ ਕਹਿੰਦੀ ਵੀ ਤੇਰੀ ਉਮਰ ਛੋਟੀ ਆ, ਜੇ 17-18 ਸਾਲ ਦਾ ਤੂੰ ਹੋਇਆ ਵਾ, ਵੀ ਤੂੰ ਕਿੱਥੋਂ ਕੀ ਕਰ ਲਏਗਾ। ਮੈਂ ਕਿਹਾ ਕੋਈ ਗੱਲ ਨਹੀਂ ਮਾਤਾ, ਮੈਂ ਕਰੂੰਗਾ ਹੀ ਕਰੂੰਗਾ। ਫਿਰ ਬਸ ਉਸ ਤੋਂ ਬਾਅਦ ਇਹ ਜਿਵੇਂ ਕਹਿ ਲਓ ਵੀ ਜਦੋਂ ਮੈਂ ਹੌਲੀ ਹੌਲੀ ਵੱਡਾ ਹੋਇਆ ਵਾਂ, ਅਤੇ ਉਸ ਤੋਂ ਬਾਅਦ ਫਿਰ ਮੈਂ ਜਿੰਮ ਦੀ ਲਾਈਨ 'ਚ ਚਲੇ ਗਿਆ ਸੀਗਾ ਅਤੇ ਜਿੰਮ ਜੁਮ ਲਾਉਣ ਲੱਗ ਗਿਆ, ਅਤੇ ਫਿਰ ਉੱਥੇ ਮੈਂ ਟ੍ਰੇਨਰ ਵੀ ਲੱਗ ਗਿਆ ਸੀ। ਯੂਨੀਵਰਸਲ ਮੈਂ ਪੱਖੋਵਾਲ ਹੀਰੋ ਬੇਕਰੀ ਚੌਂਕ, ਉੱਥੇ ਮੈਂ ਟ੍ਰੇਨਿੰਗ ਦਿੰਦਾ ਸੀ ਹੁੰਦਾ ਸੀਗਾ ਜਿੰਮ ਦੀ। ਫਿਰ ਉਹ ਦਿੰਦੇ ਦਿੰਦੇ ਫਿਰ ਮੈਨੂੰ ਰਾਜਪਾਲ ਮਿਲਿਆ ਜੀ 2018 13 ਦੇ ਵਿੱਚ ਮਿਲਿਆ ਜੀ ਮੈਨੂੰ ਉਹ। ਬਸ ਉਹ ਫਿਰ ਮੈਂ ਕਿਲ੍ਹਾ ਰਾਏਪੁਰ ਗਿਆ, ਉੱਥੇ ਜਾ ਕੇ ਮੈਂ ਜਦੋਂ ਦੇਖਿਆ ਵੀ Weight ਚੱਕਦਾ ਪਿਆ ਉਹ ਦੋ ਕੰਨਾਂ ਦੇ ਨਾਲ, ਅਤੇ ਫਿਰ ਮੈਂ ਸਰਚ ਵੀ ਕੀਤਾ ਵੀ ਇੱਕ ਕੰਨ ਦੇ ਨਾਲ ਇੰਨਾ ਰਿਕਾਰਡ ਆ। ਬਸ ਫਿਰ ਮੈਂ ਮਨ ਦੇ ਵਿੱਚ ਬਿਠਾ ਕੇ ਬਸ ਇਹ ਚੱਕਤਾ ਜੀ, ਅਤੇ ਮੇਰਾ 14 ਸੈਕਿੰਡ ਹੋਲਡ ਆ ਜੀ। ਅਤੇ ਮਤਲਬ ਉਹ ਮੁੰਡੇ ਨੇ ਜਦੋਂ ਚੱਕਿਆ ਸੀਗਾ, ਉਹਦਾ 5 ਸੈਕਿੰਡ ਹੋਲਡ ਹੋਇਆ ਜੀ, 5 ਜਾਂ 7 ਸੈਕਿੰਡ ਹੋਇਆ। ਉਹਨੇ ਟਰਕੀ 'ਚ ਚੱਕਿਆ ਜੀ। ਚਲੋ ਆਪਾਂ ਨੂੰ ਸਪੋਰਟ ਨਹੀਂ ਸੀਗੀ, ਅਤੇ ਆਪਾਂ ਮਤਲਬ ਦੋਸਤਾਂ ਮਿੱਤਰਾਂ ਦੀ ਸਪੋਰਟ ਨਾਲ ਛੱਤ 'ਤੇ ਬਣਾ ਤਾ ਸੀ ਮੈਂ ਰਿਕਾਰਡ ਇਹ। ਵੀਡੀਓ ਵਗੈਰਾ ਬਣਾ ਕੇ ਅਤੇ ਅਪਲੋਡ ਕਰਤੀਆਂ ਜੀ ਫੋਟੋ ਵਗੈਰਾ, ਅਤੇ ਮੈਨੂੰ ਇੱਕ ਮਹੀਨੇ 'ਚ ਜਸਟ ਗਿਨੀਜ਼ ਦਾ ਆ ਗਿਆ ਸੀ ਰਿਪਲਾਈ। ਅਤੇ ਮਤਲਬ ਬਹੁਤ ਖੁਸ਼ੀ ਹੈ ਮੈਨੂੰ ਕਿ ਵੀ ਉਹਨਾਂ ਨੇ ਮੇਰਾ ਇੱਕ ਮਹੀਨੇ ਦੇ ਵਿੱਚ ਰਿਕਾਰਡ ਮੈਨੂੰ ਮੇਰੇ ਹੱਥ 'ਚ ਫੜਾ ਤਾ। ਬਾਕੀ ਹੋਰ ਵੀ ਅਪਲਾਈ ਕਰਦੇ ਆ, ਹੋਰਾਂ ਨੂੰ 3-3 ਮਹੀਨੇ ਲੱਗ ਜਾਂਦੇ ਆ। ਚਲੋ ਬਾਬਾ ਜੀ ਦੀ ਕਿਰਪਾ ਦੇ ਕਰਕੇ ਮੈਨੂੰ ਇੱਕ ਮਹੀਨੇ ਦੇ ਵਿੱਚ ਹੀ ਸਰਟੀਫਿਕੇਟ ਹੱਥ ਆ ਗਿਆ, ਅਤੇ ਮੈਂ ਬਹੁਤ ਖੁਸ਼ ਹਾਂ ਵੀ ਉਹਨਾਂ ਨੇ ਮੈਨੂੰ ਸਟਰੋਂਗਮੈਨ ਅਤੇ ਵਰਲਡ ਚੈਂਪੀਅਨ ਦਾ ਖਿਤਾਬ ਦਿੱਤਾ ਜੀ।
ਤੁਸੀਂ ਵੀ ਲੁਧਿਆਣਾ ਦੇ ਰਹਿਣ ਵਾਲੇ ਹੋ, ਤੇ ਪਹਿਲਾਂ ਲੁਧਿਆਣਾ ਦੇ ਹੀ ਸ਼ਖਸ ਨੇ Guinness World Record ਦੇ ਵਿੱਚ ਆਪਣਾ ਨਾਮ ਦਰਜ ਕੀਤਾ ਸੀ। ਉਹਨੇ ਕਿੰਨਾ ਵਜ਼ਨ ਚੱਕਿਆ ਤੇ ਤੁਸੀਂ ਕਿੰਨਾ ਵਜ਼ਨ ਚੱਕਿਆ ਔਰ ਕਿੰਨੇ ਸੈਕਿੰਡ ਤੁਸੀਂ ਹੋਲਡ ਕੀਤਾ?
ਉਹਨੇ ਚੱਕਿਆ ਜੀ 82,600, ਟਰਕੀ 'ਚ ਚੱਕਿਆ 2013 'ਚ।
ਜੀ।
ਆਪਣਾ Weight ਸੀਗਾ ਜੀ 84.580, ਅਤੇ ਗਿਨੀਸ ਵਾਲਿਆਂ ਨੇ ਮੈਨੂੰ ਮੇਲ 'ਚ ਮੈਂਸ਼ਨ ਕੀਤਾ ਹੈ ਵੀ ਤੁਸੀਂ 85 ਹੀ ਚੱਕਿਆ ਵਾ। ਅਤੇ ਉਹ ਫਿਰ ਜਦੋਂ ਉਹ ਚੀਜ਼ ਦੇਖੀ ਮੈਂ, ਤਾਂ ਉਹਨਾਂ ਨੇ 14 ਸੈਕਿੰਡ ਹੋਲਡ ਦਾ ਵੀ ਨਾਲ ਮੈਂਸ਼ਨ ਕੀਤਾ ਹੋਇਆ ਗੂਗਲ ਦੇ ਵਿੱਚ, ਤੁਸੀਂ ਸਰਚ ਕਰ ਸਕਦੇ ਆ, ਦੇਖ ਸਕਦੇ ਆ, ਉੱਥੇ 14 ਸੈਕਿੰਡ ਮੈਂਸ਼ਨ ਹੋਇਆ। ਉਹਦਾ ਮਤਲਬ 5 ਕੁ 7 ਸੈਕਿੰਡ ਸੀਗਾ ਜੀ, ਆਪਣਾ 14 ਸੈਕਿੰਡ ਆ ਜੀ। ਕਰ ਹੋਰ ਵੀ ਦੇਣਾ ਸੀ, ਕੁਛ ਪ੍ਰੋਬਲਮ ਕਰਕੇ ਮੈਂ ਰੁਕ ਗਿਆ। ਸ਼ਾਇਦ ਮੈਂ ਬਾਬਾ ਜੀ ਦੀ ਕਿਰਪਾ ਨਾਲ ਇੱਕ ਸੈਕਿੰਡ ਹੀ ਕਰ ਦਿੰਦਾ, ਪੂਰਾ ਪੂਰਾ ਇੱਕ ਮਿੰਟ ਹੀ ਕਰ ਦਿੰਦਾ, ਚੱਕ ਦਿੰਦਾ। ਸੋ ਮਤਲਬ ਇਹ ਸੀਗੀ, ਮਤਲਬ ਉਹਦੇ 'ਚ ਜਿਵੇਂ ਕਹਿ ਲਓ ਵੀ ਉਹਦੇ ਕੋਲੇ ਸਿਰਫ 5 ਜਾਂ 7 ਸੈਕਿੰਡ ਹੀ ਹੋਲਡ ਹੋਇਆ ਵਾ, ਉਸ ਤੋਂ ਬਾਅਦ ਉਹਨੇ ਥੱਲੇ ਰੱਖਤਾ। ਸੋ ਬਾਬੇ ਦੀ ਕਿਰਪਾ ਜੀ ਨਾਲ, ਬਾਕੀ ਸਪੋਰਟਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਆ, ਰਿਪੋਰਟਰ ਵੀਰਾਂ ਨੇ, ਮੇਰੇ ਦੋਸਤ ਮਿੱਤਰਾਂ ਨੇ, ਅਤੇ ਉਹਨਾਂ ਦੀ ਸਪੋਰਟ ਦੇ ਬਦੌਲਤ ਹੀ ਮੈਂ 14 ਸੈਕਿੰਡ ਹੋਲਡ ਕਰ ਸਕਿਆ ਵਾਂ ਜੀ। ਹੌਸਲਾ ਬਹੁਤ।
ਤੇ ਜਦੋਂ ਤੁਸੀਂ ਪਹਿਲੀ ਵਾਰ ਇਹ weight ਚੱਕਣਾ ਸੀ ਤਾਂ ਕਿੰਨਾ weight ਚੱਕਿਆ, ਕਿਵੇਂ ਇਸ ਦੀ ਸ਼ੁਰੂਆਤ ਕੀਤੀ ਤੁਸੀਂ? ਮੈਂ ਦੇਖ ਰਿਹਾ ਕੰਨ ਦੇ ਵਿੱਚ ਤੁਸੀਂ ਪ੍ਰੋਪਰ ਕਲੰਪ ਲਗਾ ਕੇ ਉਸ ਤੋਂ ਬਾਅਦ ਚੱਕਦੇ ਹੋ, ਤਾਂ ਕਿਵੇਂ ਇਸ ਨੂੰ ਬਣਵਾਇਆ?
ਹਾਂਜੀ ਹਾਂਜੀ। ਇਹ ਕਿਲ੍ਹਾ ਰਾਏਪੁਰ ਜਦੋਂ ਅਸੀਂ ਉੱਥੇ ਗਏ ਸੀਗੇ, ਉਹ ਵੀਡੀਓ ਮੈਂ ਦੇਖ ਕੇ ਅਤੇ ਮੇਰੇ ਦੋਸਤ ਰਾਜਪਾਲ ਨੇ ਮੇਰੀ ਮਦਦ ਬਹੁਤ ਕੀਤੀ ਆ, ਅਤੇ ਅਸੀਂ ਉਦੋਂ ਹੀ ਇਹ ਕਲੰਪ ਬਣਾ ਲਿਆ ਸੀਗਾ। ਅਤੇ ਪਹਿਲੇ ਦਿਨ ਤੋਂ ਹੀ 20 ਕਿੱਲੋ ਚੱਕਤਾ ਸੀ ਮੈਂ, ਅਤੇ ਜਦੋਂ 20 ਕਿੱਲੋ ਪਹਿਲੇ ਦਿਨ ਚੱਕਿਆ ਗਿਆ ਸੀ, ਕੋਈ ਪ੍ਰੋਬਲਮ ਨਹੀਂ ਆਈ ਹੈਗੀ। 20, 30, 40, 50, 60, 70 'ਤੇ ਕੋਈ ਪ੍ਰੋਬਲਮ ਨਹੀਂ ਆਈ। ਜਦੋਂ ਮੈਂ 80 ਪਲੱਸ ਹੋ ਗਿਆ ਸੀਗਾ, ਉਦੋਂ ਮੇਰਾ ਕੰਨ ਕਾਫੀ ਵਾਰ ਪਾਟ ਗਿਆ ਸੀਗਾ। ਬਾਕੀ ਮੈਂ ਇੱਕ ਡਾਕਟਰ ਵੀ ਰੱਖਿਆ ਹੋਇਆ ਵਾ, ਜਦੋਂ ਮੇਰੇ ਕੰਨ 'ਚ ਕੋਈ ਵੀ ਪ੍ਰੋਬਲਮ ਆਵੇ ਜਾਂ ਕੰਨ ਮੇਰਾ ਪਾੜ ਜਾਵੇ ਜਾਂ ਮਤਲਬ ਇੱਥੋਂ ਉੱਪਰੋਂ ਦੀ ਪਾੜ ਜਾਵੇ ਜਾਂ ਕਿਤੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ, ਫਿਰ ਮੈਂ ਡਾਕਟਰ ਕੋਲ ਜਾਂਦਾ ਜੀ ਸਿੱਧਾ। ਮੇਰਾ ਫੈਮਿਲੀ ਡਾਕਟਰ ਰੱਖਿਆ ਹੋਇਆ, ਫਿਰ ਉਹਨੂੰ ਮੈਂ ਚੈੱਕਅਪ ਕਰਾ ਕੇ ਪੂਰਾ ਅਤੇ ਫਿਰ ਮੈਂ Weight ਚੱਕਦਾ ਹੁੰਦਾ ਦੁਬਾਰਾ।
ਅੱਛਾ, ਤੁਹਾਨੂੰ ਇੰਜਰੀਜ਼ ਵੀ ਆਉਂਦੀਆਂ ਨੇ ਜਦੋਂ Weight lifting ਤੁਸੀਂ ਇਹ ਜਿਹੜਾ ਵਜਨ ਚੱਕਦੇ ਹੋ ਕੰਨ ਦੇ ਨਾਲ?
ਹਾਂ, ਹਾਂਜੀ ਹਾਂਜੀ, ਮੈਂ ਕਿਲ੍ਹਾ ਰਾਏਪੁਰ 2000 ਮੇਰੇ ਹਿਸਾਬ ਨਾਲ 2023 ਤੋਂ ਹੀ 22 ਜਾਂ 23 'ਚ ਚੱਕਿਆ ਸੀਗਾ।
ਹੂੰ
ਉਦੋਂ ਨੈਸ਼ਨਲ TV ਵੀ ਆਇਆ, ਇੰਟਰਨੈਸ਼ਨਲ TV ਵੀ ਆਏ ਹੋਏ ਸੀਗੇ। ਉਦੋਂ ਉਹਨਾਂ ਨੇ ਦੇਖਿਆ ਸੀਗਾ ਵੀ ਭਾਅ ਜੀ ਤੁਹਾਡੇ ਕੰਨ 'ਚ ਖੂਨ ਆ ਰਿਹਾ ਵਾ ਅਤੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੁਛ।
ਹੂੰ
ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ। ਜਦੋਂ ਮੈਂ ਹੱਥ ਲਾਇਆ ਵੀ ਹਾਂ ਵੀ ਵਾਕਈ ਖੂਨ ਆਇਆ ਵਾ, ਮਤਲਬ ਨਿਕਲ ਜਾਂਦਾ ਖੂਨ, ਪਰ ਮੈਨੂੰ ਆਦਤ ਜਿਹੀ ਪੈ ਗਈ ਆ ਹੁਣ ਅਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਵੀ ਜੇ ਨਿਕਲ ਜਾਂਦਾ। ਬਾਕੀ ਮੈਂ ਡਾਕਟਰ ਦੀ ਪੂਰੀ ਸਲਾਹ ਲੈਂਦਾ, ਫਿਰ ਮੈਂ Weight ਚੱਕਦਾ ਵਾਂ ਜੀ।
ਤੇ ਕੰਨ ਸੁੰਨ ਵੀ ਹੋ ਜਾਂਦਾ ਹੋਊਗਾ ਜਦੋਂ ਤੁਸੀਂ ਵਜਨ ਚੱਕਦੇ ਹੋਵੋਗੇ?
ਹਾਂ, ਮੈਨੂੰ ਕਈ ਵਾਰ ਜਿਵੇਂ ਮੈਨੂੰ ਐਂ ਲੱਗਦਾ ਵੀ ਇੱਧਰਲਾ ਪਾਸਾ ਜਿਹੜਾ ਮੇਰਾ ਉਹ ਆ ਵੀ ਹੈ ਹੀ ਨਹੀਂ, ਆਹ ਵਾਲਾ ਪਾਸਾ ਸੁੰਨ ਜਿਹਾ ਹੋ ਜਾਂਦਾ ਵਾ ਆਹ ਵਾਲਾ ਪਾਸਾ। ਬਾਕੀ ਬਲੱਡ ਬਲੁੱਡ ਵੀ ਕਾਫੀ ਵਾਰ ਨਿਕਲ ਗਿਆ ਵਾ ਅਤੇ ਹੁਣ ਤਾਂ ਚਲੋ ਆਦਤ ਪੈ ਗਈ ਆ ਅਤੇ ਮਤਲਬ ਆਦਤ ਜਿਹੀ ਹੋ ਗਈ ਮੈਨੂੰ ਚੱਕਣ ਦੀ ਅਤੇ ਖੂਨ ਨਿਕਲਣ ਦੀ, ਹੁਣ ਨਹੀਂ ਮੈਨੂੰ ਕੋਈ ਫਰਕ ਪੈਂਦਾ ਜੀ।
ਤੇ ਜਦੋਂ ਤੁਸੀਂ ਪਹਿਲੀ ਵਾਰ ਕੰਨ ਦੇ ਨਾਲ ਵਜਨ ਚੱਕ ਰਹੇ ਸੀ ਤਾਂ ਉਦੋਂ ਮਨ ਦੇ ਵਿੱਚ ਡਰ ਨਹੀਂ ਪਿਆ ਵੀ ਕਿਧਰੇ ਮੇਰਾ ਕੰਨ ਨਾ ਲੈ ਜਾਏ, ਕਿਧਰੇ ਮੈਨੂੰ ਕੋਈ ਹੋਰ ਨੁਕਸਾਨ ਨਾ ਹੋ ਜੇ?
ਮੈਂ ਜੀ ਸਭ ਤੋਂ ਵੱਡੀ ਗੱਲ ਦੱਸਦਾ ਤੁਹਾਨੂੰ, ਮੈਂ ਪੌੜੀਆਂ 'ਚ ਮੈਂ ਦੋ ਵਾਰੀ ਡਿੱਗ ਗਿਆ ਆਪਣੇ ਘਰ ਦੀ ਪੌੜੀਆਂ ਤੋਂ, ਅਤੇ ਦੋਨੇ ਵਾਰੀ ਬਾਬਾ ਜੀ ਨੇ ਕਿਰਪਾ ਇੰਨੀ ਹੋਈ ਆ ਵੀ ਮੇਰੇ ਸੱਟ ਨਹੀਂ ਵੱਜੀ। ਦੂਜੀ ਵਾਰ ਚਲੋ ਵੱਜ ਗਈ ਸੀ, ਪਰ ਮੈਂ 3 ਜਾਂ 4 ਦਿਨਾਂ ਦੇ ਵਿੱਚ ਕਵਰ ਕਰ ਲਈ ਸੀ ਸੱਟ।
ਹੂੰ
ਅਤੇ ਡਾਈਟ ਦੇ ਵਿੱਚ ਮੈਂ ਮਤਲਬ ਮੇਰਾ ਮੇਨ ਫੇਵਰਟ ਘਿਓ ਹੀ ਆ ਜੀ, ਮੈਂ ਘਿਓ ਹੀ ਖਾਂਦਾ ਵਾਂ ਅਤੇ ਉਹਦੇ ਬਦੌਲਤ, ਘਿਓ ਦੇ ਬਦੌਲਤ ਹੀ ਮੈਂ ਇਹ Weight ਚੱਕੀ ਜਾਂਦਾ ਵਾਂ। ਅਤੇ ਜੇ ਮੈਂ ਕਿਤੇ ਘਿਓ ਨਾ ਖਾਵਾਂ ਤਾਂ ਮੈਂ ਇਹ Weight ਨਹੀਂ ਚੱਕ ਸਕਦਾ ਦੁਬਾਰਾ। ਹਾਂਜੀ।
ਪ੍ਰੋਪਰ ਖੁਰਾਕ ਚਾਹੀਦੀ ਇਸ ਦੇ ਵਾਸਤੇ ਜੇ ਇਹ ਸਾਰਾ ਕੁਝ ਕਰਨਾ।
ਹਾਂਜੀ ਹਾਂਜੀ, ਪੂਰੀ ਖੁਰਾਕ ਚਾਹੀਦੀ ਹੈ ਜੀ, ਥੋੜ੍ਹੀ ਜਿਹੀ ਵੀ ਢਿੱਲ ਰੱਖੂਗਾ ਕੋਈ ਵੀ ਬੰਦਾ। ਮੈਨੂੰ ਦੇਖ ਕੇ ਸਾਡੇ ਏਰੀਆ ਦੇ ਕੋਈ ਬੰਦੇ ਸੀਗੇ ਵਿਚਾਰੇ, ਯੰਗ ਮੁੰਡੇ ਸੀਗੇ, ਉਹ ਪੰਗੇ ਲੈਣ ਲੱਗ ਗਏ ਸੀਗੇ ਅਤੇ ਉਹਨਾਂ ਦੇ ਬੈਕ ਬੂਕ 'ਤੇ ਪ੍ਰੋਬਲਮ ਆ ਗਈ ਸੀਗੀ। ਅਤੇ ਮੈਂ ਤਾਂ ਚਲੋ ਸੁਨੇਹਾ ਭੇਜਤਾ ਸੀ ਉਹਨਾਂ ਨੂੰ ਵੀ ਨਾ ਹੀ ਪੰਗੇ ਲੈਣ ਤਾਂ ਵਧੀਆ, ਵੀ ਮੇਰੇ ਕੋਲ ਤਾਂ ਪ੍ਰੈਕਟਿਸ ਵੀ ਹੈਗੀ, ਡਾਈਟ ਵੀ ਹੈਗੀ ਆ, ਅਤੇ ਮੈਂ ਡਾਕਟਰ ਵੀ ਆਪਣਾ ਫੈਮਿਲੀ ਡਾਕਟਰ ਨੂੰ ਵੀ ਚੈੱਕਅਪ ਕਰਾਉਂਦਾ ਵਾਂ।
ਹੂੰ
ਵੀ ਇਹ ਜਿਵੇਂ ਕਹਿ ਲਓ ਵੀ ਹਨੇਰੇ 'ਚ ਤੀਰ ਚਲਾ ਰਹੇ ਆ, ਵੀ ਹਨੇਰੇ 'ਚ ਤੀਰ ਨਹੀਂ ਲੱਗਣਾ ਹੈਗਾ, ਵੀ ਕੱਲ੍ਹ ਨੂੰ ਕੁਛ ਹੋ ਗਿਆ ਤਾਂ ਮੇਰੇ 'ਤੇ ਨਾ ਇਲਜ਼ਾਮ ਲਾ ਦੇਣ ਕਿ ਅਸੀਂ ਇਹਨੂੰ ਦੇਖਿਆ ਵਾ, ਇਹਨੂੰ ਦੇਖ ਕੇ ਕੀਤਾ।
ਹੂੰ ਹੂੰ
ਅਤੇ ਸੋ ਉਹਦੇ ਪ੍ਰੋਬਲਮ ਆ ਗਈ ਸੀਗੀ, ਫਿਰ ਉਹ ਹਟ ਗਿਆ ਸੀਗਾ, ਫਿਰ ਦੁਬਾਰਾ ਨਹੀਂ ਉਹਨੇ ਚੱਕਿਆ ਜੀ Weight। ਬਾਕੀ ਹੋਰ ਕਾਫੀ ਜਣੇ ਕਾਪੀ ਕਰ ਰਹੇ ਆ, ਚਲੋ ਕਰੀ ਜਾਣ ਜੀ, ਮੈਨੂੰ ਕੋਈ ਚੱਕਰ ਨਹੀਂ, ਲੇਕਿਨ ਆਪਣੀ ਸੇਫਟੀ ਲੈ ਕੇ ਕਰਨ। ਕੱਲ੍ਹ ਨੂੰ ਕੋਈ ਪ੍ਰੋਬਲਮ ਆ ਗਈ ਜਾਂ ਇੰਜਰੀ ਹੋ ਜਾਵੇ ਜਾਂ ਕੁਛ ਵੀ ਹੋ ਜਾਵੇ, ਅਤੇ ਉਹਦੇ ਵਿੱਚ ਫਿਰ ਕੱਲ੍ਹ ਨੂੰ ਕਲੇਮ ਮੈਨੂੰ ਨਾ ਕਰਨ ਜੀ ਕਿ ਵੀ ਅਸੀਂ ਇਹਨੂੰ ਦੇਖ ਕੇ ਕਰਦੇ ਸੀ। ਸੋ ਮੇਰੀ ਪ੍ਰੈਕਟਿਸ ਬਹੁਤ ਆ, ਮੇਰੀ 8 ਸਾਲਾਂ ਦੀ ਮਿਹਨਤ ਆ ਜੀ। 8 ਸਾਲਾਂ ਬਾਅਦ ਕਿਤੇ ਜਾ ਕੇ ਜੀ ਮੇਰੇ ਹੱਥ 'ਚ ਗਿਨੀਜ਼ ਦਾ ਖਿਤਾਬ ਆਇਆ ਵਾ। ਸੋ ਪਹਿਲਾਂ ਮਿਹਨਤ ਕਰੋ ਜੀ ਅਤੇ ਫਿਰ ਦੂਜਿਆਂ ਨੂੰ ਦੇਖ ਕੇ ਜੋ ਬਣਨਾ ਚਾਹੁੰਦੇ ਤੁਸੀਂ ਫਿਰ ਬਣੋ ਜੀ। ਪਹਿਲਾਂ ਮਿਹਨਤ ਚਾਹੀਦੀ ਸਭ ਤੋਂ ਪਹਿਲਾਂ ਜੀ। ਜੇ ਮਿਹਨਤ ਹੋਊਗੀ ਤਾਂ ਸਾਰਾ ਕੁਛ ਹੋਊਗਾ। ਮੇਰੀ 3 ਘੰਟੇ ਸਵੇਰੇ ਆ ਜੀ, 3 ਘੰਟੇ ਸ਼ਾਮੀ ਹੈ ਜੀ। ਜੇ ਗਰਾਊਂਡ 'ਚ ਮੀਂਹ ਪੈ ਗਿਆ ਤਾਂ ਮੈਂ ਆਪਣੇ ਘਰੇ ਹੀ ਐਕਸਰਸਾਈਜ਼ ਲਾ ਕੇ ਫਿਰ ਮੈਂ ਆਪਣੀ ਡਾਈਟ ਡੂਟ ਖਾ ਕੇ ਫਿਰ ਰੈਸਟ ਕਰਦਾ ਹੁੰਦਾ ਜੀ ਮੈਂ।
ਅੱਛਾ, ਡੇਲੀ ਇਹਦੇ ਲਈ ਪ੍ਰੈਕਟਿਸ ਵੀ ਕਰਨ ਦੀ ਜ਼ਰੂਰਤ ਪੈਂਦੀ ਹੈ?
ਕਰਨੀ ਹੈ ਜੀ, ਕਰਨੀ ਹੈ, ਇਹਦੇ ਨਾਲ ਪ੍ਰੈਕਟਿਸ ਚਾਹੀਦੀ ਹੈ। ਅਗਰ ਤੁਹਾਡਾ ਜਿਹੜੀ ਬੋਡੀ ਐਕਟੀਵੇਟ ਰਹੂਗੀ ਤਾਂ ਹੀ ਤੁਸੀਂ ਇਹ ਕੁਛ ਕਰ ਸਕਦੇ ਆ। ਜੇ ਬੋਡੀ ਐਕਟੀਵੇਟ ਨਹੀਂ ਰਹੂਗੀ ਤਾਂ ਕੁਛ ਨਹੀਂ ਹੋਊਗਾ। ਬਾਕੀ ਆ ਜਿਹੜੇ ਮੈਡਲ ਜਿੱਤੇ ਆ ਮੇਰੇ, ਇਹ ਸਾਰੇ ਗੋਲਡ ਜਿੱਤੇ ਹੋਏ ਜੀ ਮੇਰੇ, ਤਕਰੀਬਨ ਤਕਰੀਬਨ ਗੋਲਡ ਜ਼ਿਆਦਾ ਆ ਜੀ। ਆਹ ਭਗਵੰਤ ਮਾਨ ਸਾਹਿਬ ਦਾ ਖੇਡ ਮੇਲਾ ਸੀਗਾ, ਇਹਦਾ ਜੈਵਲਿਨ 'ਚ ਮੇਰਾ ਗੋਲਡ ਸੀਗਾ। ਸੋ ਇਹ ਮੈਡਲ ਵੀ ਜਿਹੜੇ ਆ ਪ੍ਰੈਕਟਿਸ ਦੇ ਕਰਕੇ ਆਏ ਆ। ਇਹ ਮੈਂ ਸਭ ਤੋਂ ਪਹਿਲਾਂ ਜਿੱਤੇ ਆ, ਉਸ ਤੋਂ ਬਾਅਦ ਕਿਤੇ ਜਾ ਕੇ ਬਾਬਾ ਜੀ ਨੇ ਆ ਜਿਹੜਾ ਗਿਨੀਜ਼ ਦਾ ਖਿਤਾਬ ਆ, ਇਹ ਮੇਰੇ ਹੱਥ 'ਚ ਪਾਇਆ ਜੀ।
ਤੇ ਜਦੋਂ ਫਿਰ ਗਿਨੀਜ਼ ਦਾ ਖਿਤਾਬ ਤੁਹਾਡੇ ਝੋਲੀ ਦੇ ਵਿੱਚ ਪਿਆ ਤਾਂ ਉਦੋਂ ਕਿੱਦਾਂ ਦਾ ਮੂਮੈਂਟ ਲੱਗਿਆ?
ਔਰ ਉਹਦਾ ਤਾਂ ਤੁਸੀਂ ਪੁੱਛੋ ਹੀ ਨਾ, ਮੈਂ ਤਾਂ ਜਿਵੇਂ ਕਹਿ ਲਓ ਵੀ ਪਾਗਲ ਨਹੀਂ ਹੋ ਜਾਂਦਾ ਬੰਦਾ, ਵੀ ਬੰਦਾ ਕਦੀ ਇੱਧਰ ਜਾਂਦਾ ਕਦੀ ਉੱਧਰ ਜਾਂਦਾ। ਰਾਤ ਦੇ ਮੇਰੇ ਖਿਆਲ 12 ਵਜੇ ਦਾ ਟਾਈਮ ਸੀਗਾ। ਮੈਂ ਇਹਨੂੰ ਫੋਨ ਮਾਰਿਆ ਆਪਣੇ ਦੋਸਤ ਨੂੰ, ਹੈਰੀ ਨੂੰ। ਮੈਂ ਇਹਨੂੰ ਕਿਹਾ ਵੀ ਹੈਰੀ ਵੀ ਦੇਖੀ ਯਾਰ ਮੇਰਾ ਰਿਕਾਰਡ ਬਣ ਗਿਆ। ਇਹ ਕਹਿੰਦਾ ਭਾਜੀ ਮੈਂ ਚੈੱਕ ਕਰਦਾ। ਇਹਨੇ ਵੀ ਚੈੱਕ ਕੀਤਾ, ਕਹਿੰਦਾ ਭਾਜੀ ਬਣ ਗਿਆ। ਮੈਨੂੰ ਫੇਰ ਨਹੀਂ ਯਕੀਨ ਹੋਇਆ, ਕਹਿੰਦਾ ਭਾਜੀ ਸੋ ਜਾਓ ਯਾਰ, ਸਵੇਰੇ ਗੱਲ ਕਰਾਂਗੇ। ਫਿਰ ਮੈਂ ਆਪਣੀ ਸਿਸਟਰ ਨੂੰ ਫੋਨ ਲਾ ਤਾ ਅੰਬਾਲੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਦੀਦੀ ਤੁਸੀਂ ਦੇਖਿਓ ਜਰਾ। ਦੀਦੀ ਨੇ ਵੀ ਦੇਖਿਆ, ਦੀਦੀ ਕਹਿੰਦੇ ਬਣ ਗਿਆ ਰਿਕਾਰਡ। ਮੈਨੂੰ ਫੇਰ ਨਾ ਮਤਲਬ ਧਰਾਸ ਨਾ ਆਵੇ ਮੇਰੇ ਮਨ ਨੂੰ, ਮੈਂ ਫੇਰ ਸਰਚ ਕਰ, ਘੱਟੋ ਘੱਟ ਮੈਂ 100 ਵਾਰੀ ਗੂਗਲ 'ਚ ਸਰਚ ਮਾਰਿਆ ਹੋਣਾ ਕਿ ਵੀ 1 year weight lift Guinness World Record holder।
ਹੂੰ ਹੂੰ
ਉਹ ਮੇਰਾ ਨਾਮ ਆਈ ਜਾਵੇ ਅਮਰੀਕ ਸਿੰਘ, ਅਤੇ ਉੱਪਰ ਗਿਨੀਜ਼ ਦਾ ਆ ਰਿਹਾ ਸੀ, ਥੱਲੇ ਲਾਈਟ ਦਾ ਆ ਰਿਹਾ ਸੀਗਾ। ਇੰਗਲੈਂਡ ਦੀ ਬੁੱਕ 'ਚ ਵੀ ਮੇਰਾ ਦਰਜ ਹੋ ਗਿਆ।
ਹੂੰ
ਸੋ ਮੈਨੂੰ ਬਹੁਤ ਖੁਸ਼ੀ ਹੋਈ, ਸਾਰੀ ਰਾਤ ਮੈਂ ਸੁੱਤੇ ਹੀ ਨਹੀਂ ਹੈਗਾ। ਅਤੇ ਅਗਲੇ ਦਿਨ ਤਾਂ ਜਿਵੇਂ ਕਹਿ ਲਓ ਵੀ ਨੀਂਦਾ ਵੀ ਸੀਗਾ ਮੈਂ, ਪਰ ਮੈਨੂੰ ਪਤਾ ਕੁਛ ਨਹੀਂ ਲੱਗਦਾ ਪਿਆ ਸੀਗਾ। ਮੈਨੂੰ ਐਂ ਲੱਗਦਾ ਸੀ ਮੈਂ ਖਾਬ ਦੇ ਵਿੱਚ ਹੀ ਹਾਂ, ਵੀ ਮੇਰਾ ਪਤਾ ਨਹੀਂ ਰਿਕਾਰਡ ਬਣਿਆ ਕਿ ਨਹੀਂ ਬਣਿਆ।
ਹੂੰ ਹੂੰ
ਸੋ ਜਦੋਂ ਤੁਸੀਂ ਰਿਪੋਰਟਰ ਵੀਰ, ਸਾਰੇ ਮੀਡੀਆ ਵੀਰ ਆਏ ਜਿੰਨੇ ਵੀ, ਫਿਰ ਮੈਨੂੰ ਮਹਿਸੂਸ ਹੋਇਆ ਵੀ ਹਾਂ ਯਾਰ ਮੇਰਾ ਰਿਕਾਰਡ ਬਣ ਗਿਆ, ਵੀ ਤਾਂ ਹੀ ਸਾਰੇ ਆ ਗਏ ਆ।
ਹੂੰ
ਅਤੇ ਆਹ ਮੇਰੀ ਮੂਵਮੈਂਟ ਸੀਗੀ ਜਦੋਂ ਮੈਂ ਰਾਤ ਨੂੰ 12 ਵਜੇ ਦੇਖਿਆ ਵੀ ਮੇਰਾ ਰਿਕਾਰਡ ਬਣ ਗਿਆ। ਹਾਂਜੀ।
ਤੇ ਜਦੋਂ ਤੁਸੀਂ ਕੰਨ ਨਾਲ Weight ਚੱਕਣ ਦੀ ਸ਼ੁਰੂਆਤ ਕੀਤੀ, ਘਰ ਪਰਿਵਾਰ 'ਚ ਕਿਸੇ ਨੇ ਰੋਕਿਆ ਨਹੀਂ ਜਾਂ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ, ਕੋਈ ਨੁਕਸਾਨ ਕਰਾ ਦੇਗਾ, ਕੋਈ ਵੱਡਾ ਨੁਕਸਾਨ ਨਾ ਹੋ ਜਾਵੇ?
ਨਹੀਂ ਨਹੀਂ ਨਹੀਂ, ਮੇਰੀ ਮੰਮੀ ਪੂਰੀ ਪੂਰੀ ਐਂ ਜਿਵੇਂ ਕਹਿ ਲਓ ਵੀ ਮੇਰੇ ਵਾਂਗੂ ਹੀ ਆ, ਖੁੱਲ੍ਹਾ ਦਿਲ ਆ ਅਤੇ ਤਕੜੀ ਆ ਮੇਰੀ ਮਾਤਾ ਵੀ। ਉਹ ਮੈਨੂੰ ਕਹਿੰਦੀ ਵੀ ਮਿੱਕੇ ਕਰ, ਵੀ ਦੇਖ ਕੇ ਕਰੀਂ, ਸੇਫਟੀ ਨਾਲ ਕਰੀਂ, ਵੀ ਤੇਰਾ ਨੁਕਸਾਨ ਨਾ ਹੋਵੇ ਕੱਲ੍ਹ ਨੂੰ, ਵੀ ਤੈਨੂੰ ਪਤਾ ਹੀ ਆਪਣੇ ਘਰ ਦਾ ਸਾਰਾ ਸਿਸਟਮ। ਮੈਂ ਕਿਹਾ ਮਾਤਾ ਤੂੰ ਬੇਫਿਕਰ ਹੋ ਜਾ, ਵੀ ਜੇ Weight ਚੱਕੂੰਗਾ ਤਾਂ ਸੋਚ ਸਮਝ ਕੇ ਚੱਕੂੰਗਾ, ਪੂਰੀ ਸੇਫਟੀ ਨਾਲ ਚੱਕੂੰਗਾ। ਇੱਦਾਂ ਨਹੀਂ ਹੈਗਾ ਵੀ ਮੂੰਹ ਚੱਕ ਕੇ Weight ਚੱਕਦਾ, ਪੂਰੀ ਤਿਆਰੀ ਨਾਲ ਚੱਕੂੰਗਾ।
ਵਾਰਮ ਅਪ ਕਰਕੇ ਬੋਡੀ ਆਪਣੀ ਪੂਰੀ ਪ੍ਰੈਕਟਿਸ ਕਰਕੇ ਫਿਰ ਹੀ ਚੱਕੂੰਗਾ। ਅਤੇ ਫਿਰ ਬਸ ਮੇਰੀ ਮਾਤਾ ਕਹਿੰਦੀ ਵੀ ਕੋਈ ਗੱਲ ਨਹੀਂ। ਫਿਰ ਜਦੋਂ ਦੋ ਤਿੰਨ ਵਾਰੀ ਮੈਂ ਚੱਕਿਆ ਤਾਂ ਮੇਰੀ ਮਾਤਾ ਨੂੰ ਵੀ ਪਤਾ ਲੱਗ ਗਿਆ ਵੀ ਨਹੀਂ, ਇਹ ਪਰਫੈਕਟ ਹੋ ਚੁੱਕਿਆ ਵਾ। ਫਿਰ ਮੇਰੀ ਮਾਤਾ ਕਹਿੰਦੀ ਵੀ ਤੂੰ ਚੱਕੀ ਚੱਲ, ਕੋਈ ਚੱਕਰ ਨਹੀਂ। ਫਿਰ ਮੈਂ ਪਤਾ ਨਹੀਂ ਕਿਲ੍ਹਾ ਰਾਏਪੁਰ ਵੀ ਕਿੰਨੀ ਵਾਰ ਚੱਕ ਚੁੱਕਿਆ ਵਾਂ। ਇੱਕ ਵਾਰੀ ਮੈਂ ਜੜਤੋਲੀ ਗਿਆ ਸੀਗਾ, ਉੱਥੇ ਚੱਕਿਆ। ਮਤਲਬ ਫਿਰ ਜਿਵੇਂ ਕਹਿ ਲਓ ਵੀ ਜਿੰਮਾਂ ਜੁੰਮਾਂ 'ਚ ਤਾਂ ਕਾਫੀ ਵਾਰ ਮੈਂ ਚੱਕ ਚੁੱਕਿਆ। ਅਤੇ ਬਾਕੀ ਚਲੋ ਬਾਬਾ ਜੀ ਨੇ ਮਿਹਰ ਕੀਤੀ ਹੈ ਅਤੇ ਹੁਣ ਜਿਹੜਾ ਗਿਨੀਜ਼ ਸਰਟੀਫਿਕੇਟ ਮੇਰੀ ਝੋਲੀ 'ਚ ਪਾ ਰਿਹਾ। ਬਾਕੀ ਬਾਬਾ ਜੀ ਦਾ ਅਤੇ ਮੈਂ ਪੂਰੇ ਵਰਲਡ 'ਚ ਜਿੰਨੇ ਸਪੋਰਟਰ ਨੇ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਆ, ਤਾਂ ਉਹਨਾਂ ਦੀ ਸਪੋਰਟ ਦੇ ਬਦੌਲਤ ਹੀ ਮੈਂ ਕੁਛ ਕਰ ਚੁੱਕਿਆ ਵਾਂ। ਉਹ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਤੇ ਹਾਈਐਸਟ weight ਤੁਸੀਂ ਕਿੰਨਾ ਚੱਕ ਚੁੱਕੇ ਹੋ ਅੱਜ ਤੱਕ?
ਨਹੀਂ, ਚੱਕ ਤਾਂ ਮੈਂ 96 ਕਿੱਲੋ ਚੁੱਕਿਆ ਵਾਂ, ਲੇਕਿਨ ਕਹਿ ਲਓ ਵੀ ਮੇਰੇ ਸਾਰੇ ਦੋਸਤ ਕਹਿੰਦੇ ਵੀ ਮਿੱਕੇ ਵੀ ਤੂੰ ਰਿਕਾਰਡ ਤਾਂ ਜਿਵੇਂ ਕਹਿ ਲਓ ਵੀ ਪੁਆਇੰਟਾਂ ਦੇ ਹਿਸਾਬ ਨਾਲ ਹੀ ਟੁੱਟ ਜਾਂਦਾ ਜਾਂ ਕਿਲੋਗ੍ਰਾਮ ਦੇ ਹਿਸਾਬ ਨਾਲ ਟੁੱਟ ਜਾਂਦਾ, ਵੀ ਤੂੰ ਇੰਨਾ ਨਾ ਚੱਕ, ਵੀ ਤੂੰ ਥੋੜ੍ਹਾ ਚੱਕ ਲਾ ਅਤੇ ਹੋਲਡ ਕਰਦੀ, ਹੋਲਡ ਵੱਧ ਕਰਦੀ, ਕੋਈ ਗੱਲ ਨਹੀਂ, ਵੀ ਉਹਦਾ 5 ਤੋਂ 7 ਸੈਕਿੰਡ ਆ, ਵੀ ਤੂੰ ਵੱਧ ਕਰਦੀ, ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ
ਮੈਂ ਕਿਹਾ ਚਲੋ ਠੀਕ ਆ।
ਹੂੰ
ਫਿਰ ਤਾਂ ਕਰਕੇ ਮੈਂ 84 ਜਿਹੜਾ 580 Weight ਚੱਕਿਆ ਸੀਗਾ ਜੀ ਅਤੇ 14 ਸੈਕਿੰਡ ਮੈਂ ਹੋਲਡ ਹੋਇਆ ਸੀਗਾ ਮੇਰਾ ਜੀ।
14 ਸੈਕਿੰਡ।
ਹਾਂਜੀ ਹਾਂਜੀ
ਹੂੰ। ਤੇ ਭਾਜੀ, ਜੇ ਮੈਂ ਆਪਣੀ ਗੱਲ ਕਰ ਦੇਵਾਂ ਤਾਂ ਮੈਨੂੰ ਜੇ ਤੁਸੀਂ ਕਹੋ ਵੀ ਤੂੰ 500 ਗ੍ਰਾਮ ਵੀ ਵਜ਼ਨ ਚੱਕਣਾ ਤਾਂ ਮੈਂ ਤੁਹਾਨੂੰ ਨਾ ਕਰ ਦੂੰਗਾ।
ਹਾਂਜੀ ਹਾਂਜੀ।
ਤੇ ਤੁਸੀਂ ਕੰਨ ਦੇ ਨਾਲ ਹੀ ਕਿਵੇਂ ਇਕੱਲਾ, ਮਤਲਬ ਇਹ ਕੋਈ ਕਿਸੇ ਤੋਂ ਸਿੱਖਿਆ ਲਈ ਜਾਂ ਫਿਰ ਬਸ ਉਸ ਸ਼ਖਸ ਨੂੰ ਦੇਖਿਆ ਤੇ ਬਸ ਆਪਣੇ ਆਪ ਹੀ ਪ੍ਰੈਕਟਿਸ ਕਰਨੀ ਸ਼ੁਰੂ ਕਰਤੀ?
ਇਹ ਤਾਂ ਤੁਸੀਂ ਬਸ ਇਹ ਸੋਚੋ ਵੀ ਡੈਡੀ ਮੇਰੇ ਕਬੱਡੀ ਦੇ ਰੇਡਰ ਸੀਗੇ। ਜੇ ਕਿਤੇ ਉਹ ਪਰਮਾਤਮਾ ਉਹਨਾਂ ਨੂੰ ਦੇ ਦਿੰਦਾ, ਥੋੜ੍ਹਾ ਹੋਰ ਦੇ ਦਿੰਦਾ ਉਹਨਾਂ ਨੂੰ ਟਾਈਮ ਜੀਣ ਦਾ, ਅਤੇ ਮੇਰੇ ਉਹ ਜਿਵੇਂ ਕਹਿ ਲਓ ਵੀ ਜਦੋਂ ਚਲੋ ਮੈਂ ਬੱਚਾ ਸੀਗਾ, ਅਗਰ ਮੇਰੀ ਉਮਰ 20-25 ਸਾਲ ਵੀ ਹੁੰਦੀ ਉਸ ਟਾਈਮ ਜਦੋਂ ਡੈਡੀ ਅਗਰ ਰਹਿ ਜਾਂਦੇ ਡੈਡੀ ਮੇਰੇ, ਤਾਂ ਸ਼ਾਇਦ ਮੈਂ ਕਬੱਡੀ ਦਾ ਰੇਡਰ ਬਣਨਾ ਸੀ ਬਹੁਤ ਤਕੜਾ।
ਹੂੰ
ਜਿਵੇਂ ਹੁਣ ਪਾਲਾ ਖੇਡਦਾ ਵਾ, ਜਮਾਲਪੁਰੀਆ ਖੇਡਦਾ ਵਾ, ਕਾਫੀ ਅੱਛੇ ਅੱਛੇ ਪਲੇਅਰ ਨੇ, ਵਧੀਆ ਵਧੀਆ ਪਲੇਅਰ ਨੇ, ਅਤੇ ਉਹਨਾਂ ਦੇ ਵਿੱਚ ਮੇਰਾ ਨਾਮ ਹੋਣਾ ਸੀਗਾ ਜੀ। ਕਿਉਂਕਿ ਮੇਰੇ ਡੈਡੀ ਬਿਨਾਂ ਰੁਕੇ 1000 ਡੰਡ ਲਾਉਂਦੇ ਸੀ, ਜੋਬ ਵੀ ਕਰਦੇ ਸੀਗੇ ਅਤੇ ਸਵੇਰੇ ਪਹਿਲਾਂ ਭਲਵਾਨੀ ਡੰਡ ਲਾ ਕੇ ਫਿਰ ਡੈਡੀ ਮੇਰੇ ਕੰਮ 'ਤੇ ਜਾਂਦੇ ਹੁੰਦੇ ਸੀ। ਚਲੋ ਉਦੋਂ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ। ਸੋ ਮਤਲਬ ਇਹ ਚੀਜ਼ਾਂ ਦੇਖ ਕੇ ਮੇਰੇ ਦਿਮਾਗ ਦੇ ਵਿੱਚ ਸੀਗਾ ਵੀ ਕੁਛ ਕਰਨਾ ਵਾ, ਅਲੱਗ ਹੀ ਕਰਨਾ ਵਾ ਅਤੇ ਇਹੋ ਜਿਹਾ ਕਰਨਾ ਵਾ ਵੀ ਪੂਰੇ ਵਰਲਡ ਦੇ ਵਿੱਚ ਡੰਕਾ ਵਜਾਉਣਾ ਪੰਜਾਬ ਦਾ, ਵੀ ਪੰਜਾਬ ਨੂੰ ਕਹਿੰਦੇ ਵੀ ਨਸ਼ਿਆਂ 'ਚ ਡੁੱਬਿਆ, ਨਸ਼ੇੜੀ ਇੱਥੇ ਪੈਦਾ ਹੁੰਦੇ ਆ। ਤਾਂ ਸੋ ਪੂਰੇ ਪੰਜਾਬ, ਪੂਰੇ ਵਰਲਡ ਨੂੰ ਦਿਖਾਉਣਾ ਵਾ ਪੰਜਾਬ ਦੇ ਵਿੱਚ ਨਸ਼ੇੜੀ ਨਹੀਂ ਹੈਗੇ, ਪੰਜਾਬ ਦੇ ਵਿੱਚ ਇੱਕ ਤੋਂ ਇੱਕ ਯੋਧੇ ਬੈਠੇ ਆ। ਚਲੋ ਮੈਂ ਵੀ Weight ਚੱਕਿਆ, ਮੇਰੇ ਵਰਗੇ ਕਿੰਨੇ ਵੀ ਹੈਗੇ ਨੇ ਹੋਰ, ਉਹ ਮਤਲਬ ਪੰਜਾਬ ਨੂੰ ਦਿਖਾਉਣਾ ਚਾਹੁੰਦੇ ਆ ਵੀ ਪੰਜਾਬ ਨਸ਼ਿਆਂ 'ਚ ਨਹੀਂ ਡੁੱਬਿਆ। ਸੋ ਮੇਰੀ ਵੀ ਸੋਚ ਇਹੀ ਸੀ, ਮੈਂ ਕਿਹਾ ਰਿਕਾਰਡ ਬਣਾ ਕੇ ਪੂਰੇ ਵਰਲਡ ਦੇ ਵਿੱਚ ਬਾਹਰ ਗੋਰਿਆਂ ਨੂੰ ਵੀ ਦੱਸਣਾ ਵਾ ਵੀ ਪੰਜਾਬ ਦੇ ਵਿੱਚ ਬੰਦੇ ਬੈਠੇ ਆ ਇਹੋ ਜਿਹੇ ਵੀ ਜਿਹੜੇ ਝੰਡਾ ਗੱਡਣ ਵੇਲੇ ਮਿੰਟ ਲਾਉਂਦੇ ਆ ਅਤੇ ਝੰਡਾ ਵੀ ਇਹੋ ਜਿਹਾ ਗੱਡਦੇ ਆ ਵੀ ਤੁਹਾਡੀ ਵੀ ਜੁਰਤ ਨਹੀਂ ਹੋਊਗੀ ਵੀ ਪੰਗਾ ਲੈਣ ਦੀ। ਕਿਸੇ ਗੋਰੇ ਨੇ ਚੱਕਿਆ ਵਾ, ਉਹਨੇ ਦੋਨੇ ਕੰਨਾਂ 'ਤੇ ਛੇਦ ਕੀਤਾ ਇੱਥੇ ਛੇਦ ਕੀਤਾ ਆ, ਉਹਦੇ 'ਚ ਕੁੰਡੀ ਪਾਈ ਹੋਈ ਆ, ਨੈੱਟ 'ਚ ਵੀ ਉਹਦੀ ਵੀਡੀਓ ਆ, ਉਹਦਾ ਵੀ ਗਿਨੀਸ ਵਰਲਡ ਰਿਕਾਰਡ ਬਣਿਆ।
ਹੂੰ
ਉਹਨੇ ਡਰੰਮ ਚੱਕਿਆ ਵਾ, ਉਹਨੇ ਡਰੰਮ ਚੱਕ ਕੇ ਦੋਨੇ ਕੰਨਾਂ ਨਾਲ ਐਂ ਘੁਮਾ ਤਾ, ਉਹਨੇ ਰਾਊਂਡ ਦੇ ਤਾ ਉਹਨੇ, ਸਿਰਫ ਉਹਦਾ 21 ਕਿੱਲੋ ਵਜਨ ਸੀ। ਚਲੋ ਬਾਬਾ ਜੀ ਦੀ ਕਿਰਪਾ ਨਾਲ ਅਤੇ ਸਪੋਰਟਰਾਂ ਦੀ ਕਿਰਪਾ ਦੇ ਨਾਲ ਆਪਾਂ ਤਾਂ ਚਲੋ ਫਿਰ ਵੀ 85 ਕਿੱਲੋ ਚੱਕਤਾ। ਅਤੇ ਚਲੋ ਮਤਲਬ ਉਹਨਾਂ ਨੂੰ ਵੀ ਆਪਾਂ ਜਵਾਬ ਦੇ ਦਿੱਤਾ ਕਿ ਵੀ ਤੁਸੀਂ 21 ਚੱਕਿਆ ਵਾ ਉਹ ਦੋ ਕੰਨਾਂ ਨਾਲ, ਕਿ ਮੈਂ ਇੱਕ ਕੰਨ ਦੇ ਨਾਲ 85 ਕਿੱਲੋ ਚੱਕ ਕੇ।
ਸ਼ਾਬਾਸ਼ ਭਾਜੀ, ਸ਼ਾਬਾਸ਼।
Very good ਭਾਜੀ, ਬਹੁਤ ਸੋਹਣਾ। ਯੈਸ। ਸੋ ਜਿਹੜਾ ਚੈਲੰਜ ਅਸੀਂ ਇਹਨਾਂ ਨੂੰ ਕੀਤਾ ਸੀ, ਉਹਨਾਂ ਨੇ ਬਖੂਬੀ ਐਕਸੈਪਟ ਕਰਕੇ ਜਿਹੜਾ 50 ਕਿੱਲੋ ਵਜ਼ਨ ਮੇਰੇ ਸਾਹਮਣੇ ਜਿਹੜਾ ਉਹ ਚੱਕਿਆ। ਬਾਈ ਜੀ, ਜਿਵੇਂ ਹੁਣ ਤੁਸੀਂ ਵਜ਼ਨ ਚੱਕਿਆ, ਇੱਕ ਰਿਕਾਰਡ ਕਾਇਮ ਕੀਤਾ, ਹੁਣ ਹਰੇਕ ਸ਼ਖਸ ਨੂੰ ਕੋਈ ਨਾ ਕੋਈ ਉਮੀਦ ਹੁੰਦੀ ਵੀ ਹੁਣ ਮੈਂ ਅੱਗੇ ਹੋਰ ਵਜ਼ਨ ਵਧਾਵਾਂ, ਮੈਂ ਅੱਗੇ ਹੋਰ ਚੱਕਾਂ। ਕੀ ਸੁਪਨੇ ਕੀ ਨੇ ਤੁਹਾਡੇ ਅੱਗੇ ਵਾਸਤੇ?
ਦੇਖੋ ਜੀ, ਮੇਰਾ ਸੁਪਨਾ ਹੈਗਾ ਵੀ ਇੱਕ ਕੁਇੰਟਲ ਹੀ ਚੱਕਾਂ ਮੈਂ। ਚਲੋ ਉਹਦੇ ਲਈ ਮੈਨੂੰ ਪ੍ਰੈਕਟਿਸ ਵੀ ਚਾਹੀਦੀ, ਮਿਹਨਤ ਵੀ ਚਾਹੀਦੀ, ਡਾਈਟ ਵੀ ਚਾਹੀਦੀ ਆ। ਚਲੋ ਉਹ ਮੈਂ ਮੈਨੇਜ ਕਰੂੰਗਾ ਕਿਸੇ ਨਾ ਕਿਸੇ ਹਿਸਾਬ ਨਾਲ। ਅਤੇ ਮੇਰੀ ਕੋਸ਼ਿਸ਼ ਹੈ ਕਿ ਵੀ ਮੈਂ ਇੱਕ ਕੁਇੰਟਲ ਹੀ ਚੱਕਾਂ ਅਤੇ ਇੱਕ ਕੁਇੰਟਲ ਚੱਕ ਕੇ ਫਿਰ ਮੈਂ ਸਾਹ ਲਊਂਗਾ ਸੁੱਖ ਦਾ। ਅਤੇ ਜਦੋਂ ਤੱਕ ਨਹੀਂ ਚੱਕੂੰਗਾ, ਉਦੋਂ ਤੱਕ ਮੈਨੂੰ ਨੀਂਦ ਨਹੀਂ ਆਉਣੀ ਜੀ। ਅਤੇ ਮੈਂ ਕੋਸ਼ਿਸ਼ ਇਹੀ ਕਰੂੰਗਾ ਇੱਕ ਕੁਇੰਟਲ ਚੱਕ ਕੇ ਅਤੇ ਗਿਨੀਜ਼ ਦੇ ਵਿੱਚ ਨਾਮ ਦਰਜ ਕਰਾ ਕੇ ਦੂਸਰਾ ਜਿਹੜਾ ਸਰਟੀਫਿਕੇਟ ਆ ਮੈਂ ਆਪਣੀ ਇੰਡੀਆ ਦੀ ਝੋਲੀ 'ਚ ਪਾ ਸਕਾਂ ਜੀ।
ਤੇ ਹੋਰ ਲੋਕ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਖਾਸ ਕਰਕੇ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ?
ਦੇਖੋ ਜੀ, ਮੈਂ ਤਾਂ ਜਿਹੜੇ ਆਪਣੇ ਜਿੰਨੇ ਵੀ ਨੌਜਵਾਨ ਆ ਨਾ ਨਸ਼ਿਆਂ 'ਚ ਡੁੱਬੇ ਹੋਏ, ਮੈਂ ਉਹਨਾਂ ਨੂੰ ਇਹੀ ਕਹਿੰਦਾ ਵੀ ਸਭ ਤੋਂ ਪਹਿਲਾਂ ਆਪਣੇ ਮਾਂ ਪਿਓ ਦੀ ਕਦਰ ਕਰੋ ਜੀ। ਜੇ ਤੁਸੀਂ ਆਪਣੀ ਮਾਂ ਪਿਓ ਦੀ ਕਦਰ ਕਰੋਗੇ, ਮਾਂ ਪਿਓ ਦੇ ਪੈਰੀਂ ਹੱਥ ਲਾ ਕੇ ਜਾਓਗੇ, ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ ਕਾਮਯਾਬ ਹੋਣ ਤੋਂ। ਲੋਕ ਕਹਿੰਦੇ ਰੱਬ ਰੱਬ ਰੱਬ, ਮੈਨੂੰ ਤਾਂ ਰੱਬ ਮਿਲਦਾ ਨਹੀਂ, ਮੈਨੂੰ ਰੱਬ ਦਿਖਦਾ ਨਹੀਂ, ਮੇਰੇ ਨਾਲ ਰੱਬ ਮਾੜਾ ਕਰਦਾ। ਆਪਣੇ ਘਰੇ ਜਿਹੜੇ ਆਪਣੇ ਮਾਂ ਪਿਓ ਬੈਠੇ ਆ, ਉਹੀ ਅਸਲੀ ਰੱਬ ਆ ਜੀ। ਜੇ ਤੁਸੀਂ ਉਹਦੇ ਪੈਰੀਂ ਹੱਥ ਲਾਓਗੇ, ਆਪਣੀ ਮਾਂ ਪਿਓ ਦੀ ਇੱਜ਼ਤ ਕਰੋਗੇ, ਮਾਂ ਪਿਓ ਬਿਮਾਰ ਆ ਉਹਦੀ ਸੇਵਾ ਕਰੋਗੇ, ਤਾਂ ਉਹ ਸੇਵਾ ਦੇ ਵਿੱਚ ਮੇਵਾ ਦੇ ਤੌਰ 'ਤੇ ਤੁਹਾਨੂੰ ਤਰੱਕੀ ਮਿਲੂਗੀ। ਸੋ ਉਹੀ ਚੀਜ਼ ਮੈਨੂੰ ਮਿਲੀ ਹੈ ਜੀ। ਮੈਂ ਆਪਣੀ ਮਾਂ ਦੀ ਪੂਰੀ ਸੇਵਾ ਕਰਦਾ। ਚਲੋ ਡੈਡੀ ਹੈ ਨਹੀਂ ਗੇ, ਮੈਂ ਆਪਣੀ ਮਾਂ ਦੀ ਸੇਵਾ ਕਰਦਾ ਵਾਂ। ਜੇ ਮੈਂ ਘਰੋਂ ਬਾਹਰ ਨਿਕਲਿਆ, ਪਹਿਲਾਂ ਮੈਂ ਆਪਣੀ ਮਾਂ ਨੂੰ ਪੁੱਛ ਕੇ ਜਾਂਦਾ ਜੀ ਵੀ ਤੂੰ ਠੀਕ ਆ, ਵੀ ਕੋਈ ਕਿਸੇ ਚੀਜ਼ ਦੀ ਪ੍ਰੋਬਲਮ ਤਾਂ ਨਹੀਂ ਹੈਗੀ ਤੈਨੂੰ, ਜਾਂ ਕੁਛ ਚਾਹੀਦਾ ਤਾਂ ਨਹੀਂ ਆ। ਮੈਂ ਫੇਰ ਜਾਂਦਾ ਹੁੰਦਾ ਬਾਹਰ ਜੀ। ਮਾਸਟਰ ਖੇਡਣ ਜਾਂਦਾ ਵਾਂ, ਫਿਰ ਵੀ ਮੈਂ ਆਪਣੀ ਮਾਂ ਨੂੰ ਪੁੱਛ ਕੇ ਜਾਂਦਾ ਹੁੰਦਾ। ਜੇ ਮੈਂ ਟੈਲੈਂਟ ਕਰਨ ਚੱਲਾਂ ਕਿਤੇ ਮੇਲੇ ਮੂਲੇ 'ਚ ਜਾਂ ਕਿਤੇ ਵੀ ਕਿਲ੍ਹਾ ਰਾਏਪੁਰ ਚੱਲਾਂ, ਮੈਂ ਆਪਣੀ ਮਾਂ ਨੂੰ ਪੁੱਛ ਕੇ ਜਾਂਦਾ। ਸੋ ਅਗਰ ਜਿੰਨੇ ਵੀ ਮੈਨੂੰ ਵੀਰ ਦੇਖ ਰਹੇ ਨੇ, ਅਗਰ ਉਹ ਤਰੱਕੀ ਕਰਨਾ ਚਾਹੁੰਦੇ ਆ, ਸਭ ਤੋਂ ਪਹਿਲਾਂ ਆਪਣੀ ਮਾਂ ਪਿਓ ਦੀ ਸੇਵਾ ਕਰਨ। ਜੇ ਉਹ ਆਪਣੀ ਮਾਂ ਪਿਓ ਦੀ ਸੇਵਾ ਕਰਨਗੇ ਤਾਂ ਦੁਨੀਆ ਦੀ ਕੋਈ ਵੀ ਚੀਜ਼ ਉਹ ਹਾਸਲ ਕਰ ਲੈਣਗੇ ਜੀ।
ਸੋ ਬਿਲਕੁਲ ਬੜੀਆਂ ਚੰਗੀਆਂ ਗੱਲਾਂ ਵੀ ਕਰਦੇ ਨੇ ਤੇ ਬਹੁਤ ਹੀ ਟੈਲੈਂਟ ਜਿਹੜਾ ਇਹਨਾਂ ਦੇ ਵਿੱਚ ਭਰਿਆ ਹੋਇਆ, ਤੇ ਹਜੇ 85 ਕਿੱਲੋ ਵਜ਼ਨ ਚੱਕ ਕੇ ਜਿਹੜਾ Guinness World Record ਦੇ ਵਿੱਚ ਨਾਮ ਤਾਂ ਜਿਹੜਾ ਦਰਜ ਕਰਵਾ ਲਿਆ, ਵੈਸੇ 96 ਕਿੱਲੋ ਵੀ ਚੱਕ ਚੁੱਕੇ ਨੇ, ਪਰ ਲਕਸ਼ ਇੱਕੋ ਹੀ ਹੈ ਕਿ 1 ਕੁਆਂਟਲ ਜਿਹੜਾ ਵਜ਼ਨ ਮੈਂ ਚੱਕਣਾ। ਸੋ ਲੁਧਿਆਣਾ ਸ਼ਹਿਰ ਦਾ ਇਹ ਸ਼ਖਸ ਜਿਸ ਨੇ ਪੂਰੇ ਵਰਲਡ ਦੇ ਵਿੱਚ ਆਪਣੇ ਦੇਸ਼ ਦੀ ਜਿਹੜੀ, ਆਪਣੇ ਪੰਜਾਬ ਦੀ ਤੂਤੀ ਜਿਹੜੀ ਉਹ ਬੋਲਣ ਲਾ ਦਿੱਤੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਪੂਰੇ ਵਰਲਡ ਦੇ ਵਿੱਚ ਇਹ ਵੀਡੀਓ ਜਿਹੜੀ ਹੈ ਫੈਲੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਲੁਧਿਆਣਾ ਸ਼ਹਿਰ ਦਾ ਇਹ ਨੌਜਵਾਨ ਜਿਹੜਾ ਇਹ ਸ਼ਖਸ ਹੈ, ਇਸ ਨੇ ਉਹ ਕਰ ਦਿਖਾਇਆ ਜੋ ਕੋਈ ਸੋਚ ਵੀ ਨਹੀਂ ਸਕਦਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.